ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਰਸਿੰਘ। ਸੁਰਸਿੰਘ ਪਿੰਡ ਤੁਸੀਂ ਖਾਸ ਵਿਜ਼ਿਟ ਕਰਨੀ ਆ ਦੋਸਤੋ, ਤਹਿਸੀਲ ਤੇ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਬਿਲਕੁਲ ਪਸ਼ੂ ਵਪਾਰ ਦਾ ਕੰਮ ਆ ਦੋਸਤੋ, ਪਰ ਇੱਕ ਮਾਲੀ ਤੁਹਾਨੂੰ ਦਿਖਾਵਾਂਗੇ, ਮੁਰ੍ਹਾ ਦੇ ਵਿੱਚ ਇੱਕ ਮਾਲੀ ਆ ਤੇ ਘਰ ਦਾ ਜੰਮਿਆ ਪਲਿਆ ਜਿਹੜਾ ਦੋਸਤੋ ਮਾਲੀ ਆ ਤੇ ਮਦਰ ਦਾ ਮਿਲਕ ਵੀ ਚੰਗਾ, ਖਾਸ ਮਦਰ ਦਾ ਮਿਲਕ ਆ, ਕਾਫੀ ਹਾਈ ਜਿਹੜੀ ਆ ਦੋਸਤੋ ਕਪੈਸਿਟੀ ਆ ਇਸ ਦੀ ਮਦਰ ਦੀ ਹੈਗੀ ਆ। ਉਹ ਵੀ ਆਪਾਂ ਤੁਹਾਡੇ ਨਾਲ ਪੂਰੀ ਡਿਟੇਲ ਸਾਂਝੀ ਕਰ ਦਿਆਂਗੇ। ਇੱਕ ਮੱਝ ਆ ਦੋਸਤੋ, ਉਹ ਤੁਹਾਨੂੰ ਦਿਖਾ ਦਾਂਗੇ ਤੇ ਵਪਾਰ ਦੀ ਲਾਈਨ ਆ, ਠੀਕ ਆ ਜੀ, ਵਪਾਰ ਦੀ ਲਾਈਨ ਆ। ਤੇ ਮੱਝ ਪ੍ਰੋਪਰ ਦੋਸਤੋ ਹਜੇ ਗੱਭਣ ਆ, ਠੀਕ ਆ ਜੀ, ਗੱਭਣ ਆ, ਤਿਆਰੀ ਦੇ ਵਿੱਚ ਆ ਸੂਣ ਦੇ। ਸੋ ਪੂਰੀ ਗੱਲਬਾਤ ਆਪਾਂ ਵੀਰ ਦੇ ਨਾਲ ਕਰ ਲਾਂਗੇ ਤੇ ਖਾਸ ਤੁਸੀਂ ਪਿੰਡ ਸੁਰਸਿੰਘ ਵਿਜ਼ਿਟ ਕਰ ਸਕਦੇ ਜੇ, ਭਿੱਖੀਵਿੰਡ ਤੋਂ ਕੋਈ 7 ਕਿਲੋਮੀਟਰ ਦੀ ਦੂਰੀ ਆ, ਠੀਕ ਹੈ ਜੀ। ਆਓ ਕਰਦੇ ਹਾਂ ਗੱਲਬਾਤ। ਸੋ ਦੋਸਤੋ, ਬਾਕੀ ਵੀਡੀਓ ਦਾ ਟਾਈਮ ਤੁਸੀਂ ਜ਼ਰੂਰ ਨੋਟ ਕਰ ਲਓ ਜੀ। ਵੈਸੇ ਪਸ਼ੂ ਜਿਹੜਾ ਇੱਕ ਮੱਝ ਗੱਭਣ ਤੁਹਾਨੂੰ ਵਿਖਾਉਣੀ ਆ, ਟਾਈਮ ਕੋਈ 2 ਵਜੇ ਦਾ ਹੈਗਾ ਦੋਸਤੋ ਅੱਜ ਕਵਰੇਜ ਦਾ, ਤੇ ਤਰੀਕ ਜਿਹੜੀ ਆ 24 ਸਤੰਬਰ ਨੂੰ ਅੱਜ ਆਪਾਂ ਵੀਡੀਓ ਜਿਹੜੀ ਇਹ ਕਵਰੇਜ ਕਰਦੇ ਪਏ ਆ। ਆਜੋ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵੀਰ ਜੀ।
ਅੱਛਾ ਵੀਰ ਜੀ, ਪਸ਼ੂ ਵਪਾਰ ਦਾ ਕੰਮ ਹੀ ਆ, ਪਰ ਪਸ਼ੂ ਇੱਕ ਜਿਹੜਾ ਅੱਜ ਇਸ ਵੀਡੀਓ ਦੇ ਵਿੱਚ ਤੁਸੀਂ ਪਾਇਆ ਮਾਲੀ ਆ, ਉਹ ਆਪਣੇ ਘਰ ਦਾ ਮਾਲੀ ਆ, ਉਹ ਘਰ ਦਾ।
ਹਾਂਜੀ ਹਾਂਜੀ ਵੀਰ ਜੀ। ਹਾਂਜੀ, ਉਹ ਜੀ ਘਰ ਦਾ ਮੱਝ ਲਿਆਂਦੀ ਆਪਾਂ।
ਮੱਝ ਜਿਹੜੀ ਇਹ ਆਪਾਂ ਲਿਆਂਦੀ ਅੱਗੋਂ ਵਿਕਰੀ ਵਾਸਤੇ ਹੈ ਜੀ, ਠੀਕ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਮੱਝ ਦੇ ਵੀ ਮੈਨੂੰ ਲੱਗਦਾ ਕੁਝ ਕੁ ਦਿਨ ਹੀ ਪਏ ਹਜੇ ਸੂਣ ਚ, ਹਫਤਾ ਲੈ ਜੂਗੀ।
ਹਾਂਜੀ ਹਾਂਜੀ, ਹਫ਼ਤਾ ਲੈ ਜਾਊ ਵੀਰ ਜੀ ਅਜੇ। ਹਾਂਜੀ।
ਸੋ ਬਾਕੀ ਆਪਾਂ ਡਿਟੇਲ ਇੱਕ ਵਾਰੀ ਸਟਾਰਟਿੰਗ ਜਿਹੜੀ ਆ ਦੋਸਤੋ ਇਸ ਮੱਝ ਤੋਂ ਕਰ ਲੈਂਦੇ ਆ। ਮੱਝ ਤਕਰੀਬਨ ਗੱਭਣ ਆ, ਠੀਕ ਆ ਜੀ, ਤਿਆਰੀ ਦੇ ਉੱਤੇ ਆ, ਦਿਨ ਹਜੇ ਲਿਜਾਂਦੀ ਆ, ਇੱਕ ਹਫਤਾ ਹਜੇ ਸਮਾਂ ਬਾਕੀ ਆ। ਬਾਕੀ ਅਡਰ ਕੁਆਲਿਟੀ ਤੁਸੀਂ ਵੇਖ ਕੇ ਚੈੱਕ ਕਰੋ, ਠੀਕ ਆ ਜੀ। ਆਹ ਦੇਖੋ ਜੀ, ਅਡਰ ਕੁਆਲਿਟੀ ਕਾਫੀ ਬੈਸਟ ਆ, ਬਿਲਕੁਲ ਥਣਾਂ ਦੀ ਲੰਬਾਈ ਵੇਖ ਸਕਦੇ ਜੋ, ਮੱਝ ਦਾ ਖਲੋਣਾ ਵੇਖ ਸਕਦੇ ਜੇ, ਠੀਕ ਆ ਜੀ। ਇੱਕ ਹਫਤੇ ਦੇ ਵਿੱਚ ਥੋੜੀ ਜਿਹੀ ਹੋਰ ਆਪਾਂ ਉਮੀਦ ਕਰ ਸਕਦੇ ਵੀ ਪਸ਼ੂ ਹਜੇ ਦੋਸਤੋ ਹਵਾਨਾ ਲੇਵਾ ਹੋਰ ਬਣਾਊਗੀ, ਠੀਕ ਆ, ਕਾਫੀ ਬਣੂਗੀ ਵੀਰ ਕਹਿੰਦਾ।
ਹੋਰ ਬਣੂ ਵੀਰ ਜੀ ਅਜੇ।
ਤੇ ਅੱਛਾ ਵੀਰ ਜੀ, ਸੂਆ ਕਿੰਨਵਾਂ ਸੂਗੀ ਇਹ?
ਇਹ ਵੀਰ ਜੀ ਚੌਥਾ ਸੂਆ ਜੀ।
ਚੌਥਾ।
ਹਾਂਜੀ।
ਹਫਤਾ ਸਮਾਂ ਪਿਆ, ਚੌਥਾ ਸੂਆ।
ਹਾਂਜੀ।
ਤੇ ਜਿੱਦਾਂ ਮੱਝ ਮਤਲਬ ਕਿ ਸੂਬਿਆਂ ਦੇ ਵਿੱਚ ਬੇਸ਼ੱਕ ਚੌਥੇ ਸੂਬੇ ਆ, ਪਰ ਬਰੀਡ ਦੇ ਵਿੱਚ ਵੇਖ ਲਈਏ ਤੇ ਮੈਨੂੰ ਲੱਗਦਾ ਵੀ ਨੀਲੀ ਦੀ ਆ ਜਾਂਦੀ, ਨੀਲੀ ਦੀ ਆ ਜਾਂਦੀ ਹੈ ਹਨਾ।
ਹਾਂਜੀ ਹਾਂਜੀ। niliravi ਆਉਂਦੀ ਵੀਰ ਜੀ। ਹਾਂਜੀ ਹਾਂਜੀ।
ਮੈਂ ਜਿਹੜੀ ਆ ਦੋਸਤੋ ਨੀਲੀ ਦਾ ਪੱਖ ਤੁਸੀਂ ਵੇਖ ਲਓ ਵੀ ਮੈਂ ਜਿਹੜੀ ਆ ਨੀਲੀ ਦੀ ਆ। ਸਿੰਗ ਬੇਸ਼ੱਕ ਦੋਸਤੋ ਉੱਪਰੋਂ ਖੁੱਲੇ ਆ, ਠੀਕ ਆ।
ਆਏਗਾ।
ਬਾਕੀ ਅੱਖ ਬਿੱਲੀ ਮਣਕੀ, ਬੱਗੀ ਨਾਸ, ਬਿਲਕੁਲ ਜਿਹੜੀ ਦੋਸਤੋ ਕਰੈਕਟਰ ਵਾਈਜ਼ ਵੇਖ ਲਓ, ਮਾਰਕਿੰਗ ਵੇਖ ਲਓ ਤੇ ਨੀਲੀ ਦੀ ਮੱਝ ਆ, ਠੀਕ ਆ ਜੀ। ਆਹ ਦੇਖੋ। ਅੱਛਾ ਵੀਰ ਜੀ, ਮਿਲਕ ਦੀ ਗੱਲ ਕਰ ਲਈਏ, ਚਲੋ ਕੋਈ ਪਿਛਲੇ ਘਰੋਂ ਕੋਈ ਰਿਕਾਰਡ ਪਤਾ ਕੀਤਾ ਵੀ ਕਿੰਨਾ ਕੁ ਦੁੱਧ ਦਿੰਦੀ ਰਹੀ ਆ?
ਉਹ ਵੀਰ ਜੀ 13-14 ਲੀਟਰ ਆਉਂਦੇ ਆ ਆਪਾਂ ਨੂੰ।
13-14, ਠੀਕ ਆ ਜੀ।
ਹਾਂਜੀ।
ਤੇ 13-14 ਲੀਟਰ ਚਲੋ ਨਾਰਮਲੀ ਆ, ਚਲੋ 12-13 ਲੀਟਰ ਵੀ ਕਾਫੀ ਦੁੱਧ ਹੁੰਦਾ।
ਹਾਂਜੀ ਹਾਂਜੀ।
ਤੇ ਜੇਕਰ ਇਸ ਸੂਬੇ ਦੇ ਵਿੱਚ ਵੀ 12-13 ਚੰਗੀ ਸੇਵਾ ਤੇ ਦਿੰਦੀ ਹੈ ਤੇ ਬਹੁਤ ਦੁੱਧ ਹੁੰਦਾ, ਠੀਕ ਹੈ।
ਹਾਂਜੀ ਹਾਂਜੀ ਵੀਰ ਜੀ। ਹਾਂਜੀ ਹਾਂਜੀ ਵੀਰ ਜੀ।
ਬਾਕੀ ਦਿਨ ਕਰੈਕਟ ਜਿਹੜੇ ਆ ਪੁੱਛਣ ਮੁਤਾਬਕ ਵੀ ਹਫਤਾ ਹੀ ਬਾਕੀ ਆ, ਹਫਤਾ ਹੀ।
ਹਾਂਜੀ ਹਾਂਜੀ, ਹਫ਼ਤਾ ਪਿਆ ਵੀਰ ਜੀ ਅਜੇ। ਹਾਂਜੀ।
ਲਓ ਵੀਰ ਜੀ, ਖੋਲ ਕੇ ਦਿਖਾ ਦਿਓ।
ਲਓ ਜੀ।
ਇੱਕ ਹਫਤਾ ਹਜੇ ਸਮਾਂ ਭਰਾਵੋ ਪਿਆ ਬਾਕੀ ਸੂਣ ਦੇ ਵਿੱਚ। ਤੇ ਮੱਝ ਤੁਸੀਂ ਵੇਖ ਲਓ, ਬਿਲਕੁਲ ਪਤਲੇ ਪਿੰਡੇ ਦੀ ਆ, ਬਾਡੀ ਬਣਤਰ ਵੇਖ ਲਓ, ਸੂਆ ਚੌਥਾ, ਹਾਈਟ ਕੱਦ ਮੀਡੀਅਮ ਹਾਈਟ ਕੋਈ ਕੱਦ ਮੰਨ ਲਈ, ਵੱਡੀਆਂ ਮੱਝਾਂ ਦੇ ਵਿੱਚ ਵੀ ਤੁਸੀਂ ਇਹਨੂੰ ਕਾਊਂਟ ਕਰ ਸਕਦੇ ਜੇ। ਹਾਈਟ ਕੱਦ ਦੀ ਵੀ ਸੋਹਣੀ ਆ, ਵਜਨ ਲੋਡ ਪੂਰਾ। ਲੰਮਾ ਤੋਰ ਦਿਓ ਜੀ, ਕੋਈ ਨਹੀਂ, ਲੰਮਾ ਬੂਹੇ ਤੱਕ ਤੋਰ ਦਿਓ ਜੀ ਅੱਗੇ। ਆਹ ਦੇਖੋ,
ਪੂਰੀ ਭਾਰੀ ਮੱਝ ਵੀਰ ਜੀ।
ਠੀਕ ਹੈ ਜੀ, ਵਜਨ ਲੋਡ ਪੂਰਾ ਮੇਰਾ ਵੀਰ, ਇਹ ਜ਼ਰੂਰ ਧਿਆਨ 'ਚ ਰੱਖ ਲਿਓ। ਪੂਰੀ ਭਾਰੀ ਆ, ਠੀਕ ਹੈ ਜੀ, ਭਾਰੀ ਆ, ਫੁੱਲ ਵਜਨ ਲੋਡ ਵਾਲੀ ਆ। ਤੇ ਪੁੜੇ ਪੜੇ ਵੈਸੇ ਦੋਸਤੋ ਹਜੇ ਘੱਟ ਨੂੰ ਆਏ ਆ, ਵੀ ਆਪਾਂ ਉਮੀਦ ਕਰ ਸਕਦੇ ਵੀ 5-4 ਦਿਨ ਹਜੇ ਕੱਢ ਜਾਊਗੀ, ਪਰ ਵੈਸੇ ਵੀ ਨਾਰਮਲੀ ਵੇਖੀਏ ਤੇ ਪੂਰੀ ਤਿਆਰੀ ਤੇ ਵੀ ਪੂਰੀ ਜਾਪਦੀ ਆ, ਠੀਕ ਆ ਜੀ। ਤੇ ਬਾਕੀ ਲੇਵਾ ਹਵਾਨਾ ਹੋਰ ਬਣਾ ਲਓਗੀ ਵੀ 12 13 13 ਲੀਟਰ ਦੀ ਮਿਲਕ ਕਪੈਸਿਟੀ ਵਾਲੀ ਹੈ। ਤੇ ਭਾਂਡਾ ਜਿਹੜਾ ਦੋਸਤੋ ਤੁਸੀਂ ਨਾਰਮਲੀ ਵੇਖ ਸਕਦੇ ਹੋ ਵੀ ਵਖਾਲਾ ਜਿਹੜਾ ਦੋਸਤੋ ਬਿਲਕੁਲ ਸ਼ੋਅ ਕਰਦੀ ਪਈ ਉਹਨੂੰ, ਠੀਕ ਹੈ ਜੀ, ਤੇ ਰਿਪਰੈਜ਼ੈਂਟ ਹੀ ਕਰਦੀ ਪਈ ਹੈ ਵੀ 12 13 13 14 ਲੀਟਰ ਬਖਾਲੇ ਨੂੰ। ਅੱਛਾ, ਕਿੰਨਾ ਮੁੱਲ, ਕਿੰਨੀ ਡਿਮਾਂਡ ਕੀ ਕਰਦੇ ਆ ਜੀ?
ਮੁੱਲ ਵੀਰ ਜੀ ਜੋ ਮਰਜ਼ੀ ਕਰੀਏ, 65 ਕਰੀਏ, 70 ਕਰੀਏ, ਹਾਂ ਨਾ ਹੀ 60 ਦੀ ਦੇਣੀ ਆਪਾਂ।
ਹਾਂ, 60,000 ਦੀ ਲੈ ਦੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਉਹਦੇ 'ਚ ਕੋਈ ਮੌਕੇ ਤੇ ਮਾਨਤਾਨ ਹੋ ਜੀ
ਮੌਕੇ ਤੇ ਕੋਈ ਨਹੀਂ, ਹੋ ਜੂ ਥੋੜਾ ਬਹੁਤਾ, ਜ਼ਿਆਦਾ ਨਹੀਂ।
ਥੋੜਾ ਬਹੁਤ? ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਥੋੜਾ ਬਹੁਤਾ ਵਿੱਚੋਂ ਗੁੰਜਾਇਸ਼ ਹੈਗੀ ਆ 60,000 ਦੇ ਵਿੱਚੋਂ, ਠੀਕ ਆ। 65,000 ਡਿਮਾਂਡ ਆ, ਚਾਹੇ 70 ਵੀਰਾਂ ਦਾ ਕਰ ਲਈਏ ਵੀ 60,000 ਦੀ ਜਿਹੜੀ ਆ ਲੈ ਦੇ, ਠੀਕ ਆ।
ਹਾਂਜੀ।
ਸੋ ਮੱਝ ਤੁਸੀਂ ਦੇਖ ਲਈ ਆ ਦੋਸਤੋ, ਬਿਲਕੁਲ ਤਾਜ਼ਾ ਸੂਣੀ ਹੈ, ਇੱਕ ਹਫ਼ਤੇ ਦਾ ਸਮਾਂ ਤੁਸੀਂ ਮੰਨ ਕੇ ਸੌਦਾ ਕਰ ਸਕਦੇ ਜੇ। ਅੱਛਾ, ਤਿੱਪਣ ਵੀਰ ਜੀ ਕਿਵੇਂ ਆ?
ਤਿੱਪਣ ਬਹੁਤ ਵਧੀਆ ਵੀਰ ਜੀ, ਐ ਪੋਲੀ ਚਵਾਈ।
ਵਰਦੀ ਵਰਦੀ ਪੋਲੀ ਬਿਲਕੁਲ।
ਹਾਂਜੀ ਹਾਂਜੀ ਹਾਂਜੀ, ਪੋਲੀ।
ਠੀਕ ਹੈ ਜੀ, ਠੀਕ ਆ।
ਹਾਂਜੀ ਵੀਰ ਜੀ।
ਤੇ ਇਸ ਤੋਂ ਬਾਅਦ ਇੱਕ ਦੋਸਤੋ ਤੁਹਾਨੂੰ ਮਾਲੀ ਦਿਖਾ ਦਿੰਦੇ ਆ, ਬਿਲਕੁਲ ਘਰ ਦਾ ਪਾਲਿਆ ਹੋਇਆ ਜਿਹੜਾ ਦੋਸਤੋ ਅੱਗੇ ਕੱਟਾ ਹੈ, ਮਾਲੀ ਆ, ਮੋਹਰਾ ਦੇ ਵਿੱਚ ਆ।
ਹੈ।
ਹਾਈਟ ਕੱਦ ਤੁਸੀਂ ਮਾਲੀ ਦੀ ਆਪ ਦੇਖ ਲਓ, ਹਰ ਪੱਖ ਤੋਂ ਤੁਹਾਨੂੰ ਦਿਖਾ ਦਿੰਦੇ ਆ। ਟੈਸਟੀਕਲ ਬਿਲਕੁਲ ਬਣਾਵਟ ਵੇਖ ਸਕਦੇ ਹੋ ਤੁਸੀਂ, ਟੈਸਟੀਕਲ ਦੀ ਵੀ ਲੰਬਾਈ ਦੇ ਵਿੱਚ ਨੇ ਟੈਸਟੀਕਲ, ਠੀਕ ਆ ਜੀ। ਤੇ ਪੂਛ ਕੋਈ 2 ਇੰਚ ਜਿਹੜੀ ਆ, 3-2 ਇੰਚ ਜਿਹੜੀ ਆ ਵਾਈਟ ਆ। ਹਾਈਟ ਕੱਦ ਪੂਰਾ ਮਾਲੀ ਦਾ, ਮੋਹਰਾ ਬਰੀਡ ਦੇ ਵਿੱਚ ਆ ਗਿਆ ਜੀ।
ਹਾਂਜੀ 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 ਵੀਰ ਜੀ।
ਅੱਛਾ, ਇਹਦਾ ਕੋਈ ਸੀਮਨ ਦਾ ਪਤਾ ਜੀ ਕਿਸ ਸੀਮਨ ਦਾ ਆਪ ਹੈ?
ਸੀਮਨ ਵੀਰ ਜੀ M29 ਦਾ ਜੀ।
ਇਹ M29 ਦਾ।
ਹਾਂਜੀ
ਤੇ ਇਸ ਦੀ ਮਦਰ ਦਾ ਕੋਈ ਰਿਕਾਰਡ ਆਪਣੇ ਕੋਲ ਹੀ ਆ?
ਹਾਂਜੀ ਹਾਂਜੀ, ਉਹ ਵੀਰ ਜੀ ਮੱਝ ਹੈਗੀ ਆਪਣੇ ਕੋਲ ਹੀ ਹੈ।
ਆਪਣੇ ਕੋਲ ਹੀ ਆ।
ਹਾਂਜੀ।
ਤੇ ਇਹ ਕਿੰਨਵੇਂ ਸੂਬੇ ਦਾ ਬੱਚਾ ਹੋਊਗਾ ਘੱਟੋ ਘੱਟ ਇਹ ਮੱਝ?
ਇਹ ਵੀਰ ਜੀ ਦੂਜੇ ਕੁ ਸੂਏ ਦਾ ਹੋਣਾ ਮੇਰੇ ਹਿਸਾਬ ਨਾਲ।
ਦੂਜੇ ਕੁ ਸੂਬੇ ਦਾ।
ਹਾਂਜੀ।
ਤੇ ਹੁਣ ਇਸ ਟਾਈਮ ਦੀ ਇਹਦੀ ਉਮਰ ਦੀ ਗੱਲ ਕਰ ਲਈਏ ਕਿੰਨੀ ਕੁ ਮਾਲੀ ਦੀ?
ਉਮਰ ਵੀਰ ਜੀ 3.5 ਸਾਲ ਦੇ ਹੋਣਾ ਜੀ, ਚਾਰ ਦੰਦ ਜੀ।
3.5 ਸਾਲ, ਚਾਰ ਦੰਦ ਮੂੰਹੋਂ ਆ ਦੋਸਤੋ, ਤੇ 3.5 ਸਾਲ ਉਮਰ ਆ, ਠੀਕ ਆ।
ਹਾਂਜੀ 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 ਹਾਂਜੀ।
ਤੇ M29 ਦਾ ਵੀਰ ਕਹਿ ਰਿਹਾ ਵੀ M29 ਦਾ। ਮੱਥਾ ਤੁਸੀਂ ਵੇਖ ਲਓ ਬਿਲਕੁਲ ਜਿਹੜਾ ਦੋਸਤੋ ਬਲੈਕ, ਠੀਕ ਹੈ ਜੀ। ਤੇ ਸਿੰਗਾਂ ਦੀ ਬਣਤਰ ਵੇਖ ਲਓ। M29 ਦੇ ਬੱਚੇ ਜਿਹੜੇ ਮੋਸਟਲੀ ਵੀਰ ਦੇਖਦੇ ਆ, ਜਾਂ ਆਪਾਂ ਕਾਫੀ ਪਹਿਲਾਂ ਵੀ ਦੇਖੇ ਹੋਏ ਨੇ, ਝੋਟੀਆਂ ਵੀ ਦੇਖੀਆਂ ਹੋਈਆਂ ਨੇ। ਬਿਲਕੁਲ ਜਿਹੜਾ ਦੋਸਤੋ ਮਾਰਕਿੰਗ ਕਰੈਕਟਰ ਵੇਖ ਲਈਏ, ਠੀਕ ਹੈ, ਬਾਡੀ ਬਣਤਰ ਵੇਖ ਲਈਏ, ਉਸ M29 ਬਿਲਕੁਲ ਸੀਮਨ ਦਾ ਜਿਹੜਾ ਦੋਸਤੋ ਬੱਚਾ ਜਿਹੜਾ ਬਿਲਕੁਲ ਲੱਗਦਾ ਪਿਆ, ਬਾਕੀ ਹੈਗਾ ਵੀ ਆ। ਸੋ ਪੂਛ ਜਿਹੜੀ ਆ ਕੁਝ ਕੁ ਪਿੱਛੋਂ 2 ਇੰਚ ਜਿਹੜੀ ਆ ਵਾਈਟ ਹੈਗੀ ਆ।
ਅੱਛਾ ਵੀਰ ਜੀ, ਇਹਦੀ ਮਦਰ ਆਪਣੇ ਕੋਲ ਹੀ ਹੈ?
ਹਾਂਜੀ ਹਾਂਜੀ, ਕੋਲ ਹੀ ਵੀਰ ਜੀ।
ਇਹ ਮਦਰ ਦਾ ਮਿਲਕ ਕਿੰਨਾ ਕਾ?
ਉਹਦਾ ਵੀਰ ਜੀ ਹੋਊਗਾ 18-19 ਲੀਟਰ। ਹਾਂਜੀ, ਕੱਲ੍ਹ ਦੀ ਸੂਈ ਉਹ ਵੀ।
18-19 ਲੀਟਰ। ਉਹ ਕੱਲ੍ਹ ਹੀ ਸੂਈ ਆ, ਹੁਣ ਤਾਂ ਫਿਰ ਬੌਲੇ ਤੇ ਹੋਣੀ ਉਹ ਵੀ।
ਹਾਂਜੀ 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 ਵੀਰ ਜੀ, ਬੋਲਾ ਹੀ ਵੀਰ ਜੀ, ਬੋਲਾ ਵੀਰ ਜੀ ਹੋਊਗਾ ਕੋਈ 8-9 ਲੀਟਰ ਹੋਊਗਾ ਜੀ।
ਕਿੰਨਾ ਕੁ ਬੌਲਾ ਹੋਣਾ? 8-9 ਲੀਟਰ।
ਹਾਂਜੀ
ਮੰਨ ਲਓ ਵੀ ਵੀਰ ਗੱਲ ਇਸ ਤਰ੍ਹਾਂ ਹੈ ਵੀ ਮਾਲੀ ਆ, ਜੇਕਰ ਕਿਸੇ ਨੇ ਬਰੀਡ ਦੇ ਉੱਤੇ ਕੰਮ ਕਰਨਾ, ਘਰੇ ਚਲੋ ਮਾਲ ਦੇ ਵਿੱਚ ਰੱਖਣਾ।
ਹਾਂਜੀ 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 ਹਾਂਜੀ
ਅੱਛਾ, ਨਾਲ ਦੀ ਨਾਲ ਇਹ ਵੀ ਦੱਸ ਦਿਓ ਵੀ ਜੰਪ ਵਗੈਰਾ ਲਾਉਂਦਾ, ਬਣੀਆਂ ਬੁਣੀਆਂ ਮੱਝਾਂ ਝੋਟੀਆਂ ਕੀ ਇਹ ਤੋਂ ਅੱਗੇ?
ਹਾਂਜੀ ਹਾਂਜੀ ਵੀਰ ਜੀ। ਹਾਂਜੀ ਹਾਂਜੀ, ਬਣੀਆਂ ਜੀ।
ਠੀਕ ਆ ਜੀ। ਲਓ ਵੀ ਦੋਸਤੋ, ਅੱਗੇ ਜਿਹੜਾ ਬਿਲਕੁਲ ਜੰਪ ਵੀ ਲਾਉਂਦਾ, ਕਿਸੇ ਵੀਰ ਨੇ ਘਰੇ ਮਾਲ ਦੇ ਵਿੱਚ ਰੱਖਣਾ, ਫਾਰਮ ਦੇ ਉੱਤੇ ਰੱਖਣਾ, ਮੱਝਾਂ ਦੇ ਵਿੱਚ ਰੱਖਣਾ ਤੇ ਮੱਝਾਂ ਜਿਹੜੀਆਂ ਦੋਸਤੋ ਕ੍ਰਾਸ ਕਰਦਾ। ਠੀਕ ਆ ਜੀ। ਹਾਈਟ ਕੱਦ ਮਾਲੀ ਦਾ ਤੁਸੀਂ ਆਪ ਹੀ ਵੇਖ ਲਓ, ਬਾਹਲਾ ਮੈਨੂੰ ਦੱਸਣ ਦੀ ਦੋਸਤੋ ਸ਼ਾਇਦ ਲੋੜ ਨਹੀਂ ਗੀ ਵੀ ਹਾਈਟ ਕੱਦ ਸੋਹਣਾ ਹੈ, ਵੀ 3.5 ਸਾਲ ਦੀ ਉਮਰ ਆ, ਮੂੰਹੋਂ ਚਾਰ ਦੰਦ ਚੌਗਾ। ਤੇ ਮਦਰ ਜਿਹੜੀ ਆ ਵੀਰ ਹੋਰਾਂ ਦੇ ਕੋਲ ਹੀ ਆ ਵੀ 18 20 ਲੀਟਰ, 18 20 ਲੀਟਰ ਵਾਲੀ ਇਸ ਦੀ ਮਦਰ ਆ, ਬਿਲਕੁਲ ਤਾਜ਼ੀ ਸੂਈ ਆ। ਵੀ ਇੱਕ ਹੁੰਦਾ ਵੀ ਮਾਂ ਜਿਹੜੀ ਉਹ ਸੇਲ ਕਰਤੀ ਆ, ਕੋਈ ਅੱਗਾ ਪਿੱਛਾ ਪਤਾ ਨਹੀਂ ਹੁੰਦਾ, ਫਿਰ ਵੀ ਇੱਥੇ ਜਿਹੜਾ ਰਿਕਾਰਡ ਆ ਤੁਹਾਨੂੰ ਇਸ ਮਾਲੀ ਦਾ ਪੂਰਾ ਮਿਲ ਜੂਗਾ। ਮਦਰ ਜਿਹੜੀ ਆ ਤੁਸੀਂ ਚਵਾਈ ਕਰਕੇ ਵੇਖ ਸਕਦੇ ਜੇ। ਕੋਈ ਵੀਰ ਸਾਈ ਬਿਆਨਾ ਕਰਕੇ ਬੇਸ਼ੱਕ 10 ਤੋਂ 15 ਦਿਨਾਂ ਦੇ ਦੌਰਾਨ ਜਦੋਂ ਮੱਝ ਬਿਲਕੁਲ ਦੋਸਤੋ ਇਹ ਪੀਕ ਤੇ ਆ ਗਈ, ਤੁਸੀਂ ਉਸ ਦੀ ਚੁਬਾਈ ਕਰ ਸਕਦੇ ਜੇ। 18, 15, 16 ਜਿੰਨੇ ਲੀਟਰ ਵੀ ਮੌਜੂਦਾ ਹੋਇਆ, ਤਸੱਲੀ ਕਰਨ ਤੋਂ ਬਾਅਦ ਤੁਸੀਂ ਖਰੀਦ ਸਕਦੇ ਜੋ, ਤੁਹਾਡਾ ਡਿਸੀਜਨ ਹੈ। ਠੀਕ ਆ ਜੀ। ਬਾਕੀ ਮਾਲੀ ਫੁੱਲ ਵੱਡਾ, ਖੋਲ ਕੇ ਦਿਖਾ ਦਿਓ ਇਹਨੂੰ ਜੀ, ਖੋਲ ਕੇ ਤੋੜ ਕੇ ਦਿਖਾਉਣੇ ਆ ਜੀ।
ਲਓ ਵੀਰ ਜੀ।
M29 ਦਾ ਬੱਚਾ ਜਿਹੜਾ ਦੋਸਤੋ ਇਹ ਹੈਗਾ, ਠੀਕ ਆ ਜੀ। M29 ਪਿੱਛੋਂ ਸੀਰੀ ਹੈਗੀ ਆ M29, ਠੀਕ ਹੈ ਜੀ। ਤੇ ਹਾਈਟ ਮਾਲੀ ਦੀ ਕਾਫੀ ਸੋਹਣੀ ਆ, ਹਜੇ ਗਰੋਥ ਹੋਰ ਵੀ ਕਰੂਗਾ ਕਿਉਂਕਿ ਹਜੇ 3.5 ਸਾਲ ਦੀ ਜਿਹੜੀ ਸਾਰੀ ਏਜ ਆ। ਬਾਕੀ ਸਿੰਗੀ ਸੁੰਗੀ ਬਹੁਤ ਸੋਹਣੀ ਆ, ਸਿੰਗੀ ਬਿਲਕੁਲ ਛੋਟੀ ਆ। ਤੇ ਆਹ ਤੁਸੀਂ ਵੇਖੋ ਜੀ, ਮੂੰਹੋਂ ਚਾਰ ਦੰਦ, ਠੀਕ ਆ। ਬਾਕੀ ਕਨਫਰਮ ਆਪਣਾ ਜਿਹੜਾ ਦੋਸਤੋ ਕਿਸੇ ਵੀਰ ਨੇ ਕਰਨਾ, ਤੁਸੀਂ ਪਿੰਡ ਸੁਰ ਸਿੰਘ ਵਿਜ਼ਿਟ ਕਰ ਲਿਓ, ਕਨਫਰਮ ਕਰ ਸਕਦੇ ਜੇ, ਮਾਲੀ ਵੇਖ ਸਕਦੇ ਜੇ, ਕ੍ਰਾਸ ਕਰਦਾ। ਅੱਛਾ, ਅੱਗੇ ਰੇੜੀ ਰੂੜੀ ਤੇ ਨਹੀਂ ਲਾਇਆ?
ਨਹੀਂ ਨਹੀਂ ਵੀਰ ਜੀ, ਉਹ ਨਹੀਂ।
ਠੀਕ ਹੈ ਜੀ। ਬਾਕੀ ਨੱਥ ਨੂੰ ਤਾਂ ਪ੍ਰੋਪਰ ਪਈ ਹੈ, ਮੈਂ ਤਾਂ ਕਰਕੇ ਪੁੱਛ ਲਿਆ ਦੋਸਤੋ ਵੀ ਸ਼ਾਇਦ ਅੱਗੇ ਕਈ ਵਾਰ ਰੇੜੀ ਤੇ ਵੀ ਮਾਲੀ ਲੱਗੇ ਹੁੰਦੇ ਆ, ਪਰ ਇਹ ਰੇੜੀ ਵਾਸਤੇ ਨਹੀਂ ਲਾਇਆਗਾ। ਇਹ ਬਿਲਕੁਲ ਜਿਹੜਾ ਦੋਸਤੋ ਬਰੀਡ ਦੇ ਉੱਤੇ ਕਿਸੇ ਵੀਰ ਨੇ ਕੰਮ ਕਰਨਾ ਮੁਰ੍ਹਾ ਦੇ ਵਿੱਚ ਤਾਂ ਤੁਸੀਂ ਜ਼ਰੂਰ ਕਰ ਸਕਦੇ, ਕਿਉਂਕਿ ਮਦਰ ਦਾ ਮਿਲਕ ਕਾਫੀ ਚੰਗਾ ਸਪੈਸ਼ਲ ਆ ਤੇ ਉਹ ਤੁਸੀਂ ਤਸੱਲੀ ਨਾਲ ਘਰ ਆਣ ਕੇ ਵੇਖ ਸਕਦੇ ਹੋ, ਠੀਕ ਹੈ। ਅੱਛਾ, ਇਹਦਾ ਮੁੱਲ ਕੀ ਰਹੂਗਾ ਜੀ?
ਇਹਦਾ ਮੁੱਲ ਵੀਰ ਜੀ ਜੋ ਮਰਜ਼ੀ ਕਰੀਏ, 60 ਕਰੀਏ, 65 ਕਰੀਏ, 55,000 ਲਾਸਟ ਦੇ ਦਾਂਗੇ।
ਹਾਂ, 55 ਵੀ ਲੈ ਦੇ ਜਿਹੜੀ ਗੱਲਬਾਤ।
ਹਾਂਜੀ ਹਾਂਜੀ,
ਠੀਕ ਹੈ ਵੀਰੇ, 55,000 ਦੋਸਤੋ ਲੈ ਦੇ ਹੋਊਗਾ, ਠੀਕ ਆ ਜੀ। ਹਾਂ ਨਾ ਜਿਹੜੀ ਉਹ 55,000 ਆ ਇਸ ਮਾਲੀ ਦੀ, ਠੀਕ ਆ ਜੀ। ਤੇ ਮੁਰ੍ਹਾ ਦਾ ਜਿਹੜਾ ਦੋਸਤੋ ਮਾਲੀ ਆਪਾਂ ਤੁਹਾਨੂੰ ਦਿਖਾਤਾ ਤੇ 55,000 ਦੇ ਵਿੱਚ ਤੁਹਾਨੂੰ ਇਹ ਮਾਲੀ ਮਿਲ ਜੂਗਾ, ਠੀਕ ਆ ਜੀ।
ਹਾਂ ਪੂਰਾ ਠੰਡਾ ਸੀਲ, ਕੋਈ ਗੱਲ ਨਹੀਂ।
ਆਹ ਦੇਖੋ, ਠੀਕ ਆ। ਅੱਗੇ ਮੱਝਾਂ ਵੀ ਝੋਟੀਆਂ ਵੀ ਜਿਹੜੀਆਂ ਦੋਸਤੋ ਇਸ ਤੋਂ ਗੱਭਣ ਨੇ, ਠਹਿਰੀਆਂ ਨੇ, ਠੀਕ ਆ।
ਹਾਂਜੀ ਹਾਂਜੀ,
ਆਉਣ ਵਾਲੇ ਸਮੇਂ 'ਚ ਰਿਜ਼ਲਟ ਵੀ ਵੇਖ ਸਕਦੇ ਹੋ, ਪਰ ਜੇਕਰ ਕਿਸੇ ਵੀਰ ਨੇ ਖਰੀਦਣਾ ਤਾਂ ਤੁਸੀਂ ਜਿਹੜਾ ਦੋਸਤੋ ਮੱਝਾਂ ਕ੍ਰੋਸ ਕਰਦਾ ਇਹ ਮਾਲੀ ਖਰੀਦ ਸਕਦੇ ਜੇ।
ਹੋਰ ਕੱਦ ਕੁੱਦ ਵੀਰ ਜੀ ਹੋਰ ਕਰੂਗਾ ਜੀ, ਅਜੇ ਕੂਲਾ ਬੱਚਾ ਜੇ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ,
ਤੇ ਨੰਬਰ ਬੋਲ ਦਈਏ ਆਪਣੇ ਜੀ
ਨੰਬਰ ਵੀਰ ਜੀ 99155 57177, 81468 94080।
ਨਾ। ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ। ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਪਿੰਡ ਸੁਰ ਸਿੰਘ, ਤੁਸੀਂ ਖਾਸ ਵਿਜ਼ਿਟ ਕਰ ਲਿਓ। ਦੋ ਪਸ਼ੂ ਦਿਖਾਤੇ ਆ, ਪਸ਼ੂ ਵਪਾਰ ਦਾ ਕੰਮ, ਮਾਲੀ ਬਿਲਕੁਲ ਘਰ ਦਾ ਘਰੇਲੂ ਸੀਗਾ। ਇੱਕ ਮੱਝ ਜਿਹੜੀ ਆ ਦੋਸਤੋ, ਇਹ ਵਿਕਰੀ ਵਾਸਤੇ ਵੀਰ ਨੇ ਲੈ ਕੇ ਆਂਦੀ ਸੀ, ਠੀਕ ਆ। ਸੋ ਪੂਰੀ ਡਿਟੇਲ ਆਪਾਂ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਤੀ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।